NNR news ਦੇ ਫੇਸਬੁੱਕ ਪੇਜ ਤੇ ਤੁਹਾਡਾ ਬਹੁਤ ਬਹੁਤ ਸਵਾਗਤ। ਟਾਈਟਲ ਤੁਸੀਂ ਪੜ੍ਹ ਚੁੱਕੇ ਹੋ, ਕਿਸ ਢਾਬੇ ਨੇ ਮਚਾਈ ਹੋਈ ਹੈ ਚਾਰ ਪਾਸੇ ਧੂਮ। ਤਾਂ ਇਸ ਵਿੱਚ ਕੋਈ ਦੋ ਰਾਵਾਂ ਨਹੀਂ। ਮਹਿਤਪੁਰ ਤੋਂ ਜਦੋਂ ਜਗਰਾਉਂ ਰੋਡ ਜਾਂਦਾ ਤਾਂ ਰਸਤੇ ਦੇ ਵਿੱਚ ਰੋਹਨ ਰਾਜਦੀਪ ਨਜ਼ਦੀਕ ਟੂਲ ਟੈਕਸ ਤੇ ਢਾਬਾ ਆਉਂਦਾ ਹੈ, ਗੋਪੀ ਦਾ ਢਾਬਾ। ਤਾਂ ਆਪਣੇ ਆਪ 'ਚ ਇੱਕ ਮਸ਼ਹੂਰ ਹੈ ਸਸਤੇ ਖਾਣੇ ਪਾਣੇ ਦੇ ਲਈ, ਖਾਣ ਪੀਣ ਦੇ ਲਈ, ਸਮਾਨ ਦੇ ਲਈ, ਬੈਠਣ ਦੇ ਲਈ ਵਧੀਆ ਥਾਂ ਹੈ। ਔਰ ਦੂਜੀ ਗੱਲ, ਇੱਕ ਹੋਰ ਖਾਸ ਗੱਲ ਹੈ, ਤਾਂ ਜੋ ਰੋਟੀ, ਸਬਜ਼ੀ ਦਾ ਰੇਟ ਇਹਨਾਂ ਦੇ ਬਹੁਤ ਘੱਟ, ਵਾਜਬ ਰੇਟ ਹੈ। ਕਈ ਵਾਰ ਕੀ ਹੁੰਦਾ ਕਿ ਥੋੜ੍ਹੇ ਪੈਸੇ ਹੁੰਦੇ ਆ ਤਾਂ ਫਿਰ ਵੀ ਬੰਦਾ ਖਾਣਾ ਇੱਥੋਂ ਖਾ ਸਕਦਾ ਹੈ। ਤਾਂ ਅੱਗੇ ਢਾਬਾ, ਢਾਬੇ ਦੇ ਅੰਦਰ ਹੀ ਤੁਹਾਨੂੰ ਸਾਰਾ ਕੁਝ ਮਿਲੂਗਾ। ਔਰ ਇੱਥੇ ਖਾਸ, ਇੱਥੇ ਪਿਓਰ ਦੁੱਧ, ਦੇਸੀ ਘਿਓ ਵਧੀਆ ਮਿਲਦਾ ਹੈ। ਇਹ ਕੋਈ ਰੈਡੀਮੇਡ ਨਹੀਂ, ਆਪ ਬਣਾਉਂਦੇ ਆ ਇਹ। ਇੱਥੇ ਪਿਓਰ ਦੇਸੀ ਘਿਓ ਮਿਲਦਾ ਹੈ, ਇਹ ਰੈਡੀਮੇਡ ਨਹੀਂ ਮਿਲਦਾ। ਆਪ ਘਰ ਦੇ ਵਿੱਚ ਇੱਕ ਛੋਟਾ ਜਿਹਾ ਡੇਅਰੀ ਫਾਰਮ ਹੈ, ਉਸ ਤੋਂ ਸਾਰਾ ਕੁਝ ਤਿਆਰ ਕੀਤਾ ਜਾਂਦਾ ਹੈ। ਇਹ ਇਹਨਾਂ ਦਾ ਫਰੀਜ਼ਰ ਹੈ, ਜਿਸ ਵਿੱਚ ਕੁਲਫੀਆਂ ਵਗੈਰਾ ਸਾਰਾ ਕੁਝ ਰੱਖਦੇ ਆ। ਸਾਰਾ ਸਮਾਨ ਸਫਾਈ ਦਾ। ਜੇ ਅੰਦਰ ਇਹ ਦੇਖੀਏ ਤਾਂ ਇਹ ਘਿਓ ਪਿਆ ਇਹਨਾਂ ਦਾ। ਤਾਂ ਦੇਸੀ ਘਿਓ ਤੁਸੀਂ ਇੱਥੋਂ ਵੀ ਲੈ ਸਕਦੇ ਹੋ। ਸਾਰਾ ਸਮਾਨ ਪੈਕਿੰਗ 'ਚ ਤੇ ਵਧੀਆ ਮਿਲੇਗਾ। ਕਦੇ ਵੀ ਤੁਹਾਨੂੰ ਮੌਕਾ ਮਿਲੇ ਤਾਂ ਇਸ ਢਾਬੇ ਤੇ ਜ਼ਰੂਰ ਰੁਕਣਾ। ਔਰ ਇੱਕ ਹੋਰ ਕੁਆਲਿਟੀ ਢਾਬੇ 'ਚ ਵੀ ਜਿੰਨੇ ਵੀ ਕੰਮ ਕਰਨ ਵਾਲੇ ਬਾਈ ਇੱਥੇ ਰੱਖੇ ਹੋਏ ਆ, ਸਾਰੇ ਨੇਪਾਲ ਤੋਂ ਬਿਲੋਂਗ ਕਰਦੇ ਆ, ਪਰ ਸਫਾਈ ਬਹੁਤ ਜ਼ਿਆਦਾ ਹੈ। ਪੰਜਾਬੀ ਢਾਬਾ, ਸਫਾਈ ਦਾ ਪੂਰਾ ਖਿਆਲ। ਤਾਂ ਇੱਕ ਵਾਰ ਇੱਥੇ ਮੌਕਾ ਜ਼ਰੂਰ ਦਿਓ। ਇਹ ਅੱਜ ਸਿਰਫ ਤੁਹਾਡੇ ਲਈ ਬ੍ਰੇਕਿੰਗ ਨਿਊਜ਼ ਕਹਿ ਸਕਦੇ ਆ। ਤੇ ਪੂਰੀ ਵੀਡੀਓ ਫੇਰ ਕਦੇ ਢਾਬੇ ਦੇ ਓਨਰ ਨਾਲ ਵੀ ਗੱਲਬਾਤ ਕਰਾਵਾਂਗੇ। ਜਾਲੀ ਲੱਗੀ ਹੋਈ ਹੈ ਕਿ ਅੰਦਰ ਮੱਖੀਆਂ ਵਗੈਰਾ ਨਾ ਆਉਣ, ਕੋਈ ਮੱਖੀ ਦਾ ਕੋਈ ਟਾਈਮ ਹੁੰਦਾ ਹੈ, ਤਾਂ ਧੂੜ ਮਿੱਟੀ ਤੋਂ ਥੋੜ੍ਹਾ ਬਚਾਅ ਹੋ ਸਕੇ। ਧੰਨਵਾਦ ਜੀ।